ਹਿੰਦੂਤਵਾਦੀ ਸੈਂਟਰ ਦੀ ਸਰਕਾਰ ਤੇ ਬੀਜੇਪੀ ਹਰਿਆਣੇ ਦੀ ਸਰਕਾਰ ਬਹੁਤ ਜ਼ੁਲਮ ਕਰ ਰਹੀ ਹੈ ਔਰ ਅਰਦਾਸ ਕਰੂੰਗਾ ਕਿ ਮਹਾਰਾਜ ਸੱਚੇ ਪਾਤਸ਼ਾਹ ਇਸ ਸ਼ਹੀਦ ਨੂੰ ਆਪਣੇ ਚਰਨਾਂ ਦੇ ਵਿੱਚ ਲਾਉਣ ਕਿ ਅਸੀਂ ਅਮਨ ਪਸੰਦ ਤਰੀਕੇ ਦੇ ਨਾਲ ਮੁਜ਼ਾਹਰਾ ਕਰ ਸਕਦੇ ਹਾਂ ਜਾਂ ਕਿਤੇ ਬੈਠ ਸਕਦੇ ਹਾਂ, ਤੇ ਇਹਨਾਂ ਨੂੰ ਅਮਨ ਪਸੰਦ ਤਰੀਕੇ ਦੇ ਨਾਲ ਆਪਣਾ ਮੁਜ਼ਾਹਰਾ ਦਿੱਲੀ ਦੇ ਵਿੱਚ ਕਰ ਲੈਣਾ ਚਾਹੀਦਾ ਹੈ। 1947 ਤੋਂ ਪਹਿਲਾਂ ਸਾਡੇ ਖੇਤੀਬਾੜੀ ਦੇ ਵਜ਼ੀਰ ਸੀਗੇ ਸਰ ਛੋਟੂ ਰਾਮ, ਉਹਨਾਂ ਨੇ ਸਾਰਾ ਜ਼ਿਮੀਂਦਾਰਾਂ ਦਾ ਕਰਜ਼ਾ ਮਾਫ ਕਰਤਾ ਸੀ, ਜਿਹਦੇ ਨਾਲ ਬਹੁਤ ਫਾਇਦਾ ਪੈਦਾਵਾਰ ਦੇ ਵਿੱਚ ਹੋਇਆ। ਔਰ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕੀਤਾ ਜਾਏ ਤੇ ਐਮਐਸਪੀ ਨੂੰ ਕਾਨੂੰਨੀ ਜਾਮਾ ਪਹਿਨਾਇਆ ਜਾਵੇ। ਕਿ ਪੰਜਾਬ ਸਰਕਾਰ ਨੂੰ ਫੌਜਦਾਰੀ ਦੇ ਕੇਸ ਇੱਕਦਮ ਦਰਜ ਕਰ ਦੇਣੇ ਚਾਹੀਦੇ। ਉਹ ਤਾਂ ਉਹਨਾਂ ਦੀ ਮਨਸ਼ਾ ਹੈ, ਉਹਨਾਂ ਦਾ ਨਿਸ਼ਾਨਾ ਹੀ ਦਿੱਲੀ ਹੈ। ਜੇ ਦਿੱਲੀ ਨਾ ਪਹੁੰਚ ਸਕੇ ਤਾਂ ਫਿਰ ਮੋਰਚਾ ਫੇਲ ਹੋ ਜਾਊਗਾ। ਬਹੁਤ ਹਿੰਦੂਤਵਾਦੀ ਸੈਂਟਰ ਦੀ ਸਰਕਾਰ ਤੇ ਬੀਜੇਪੀ ਹਰਿਆਣੇ ਦੀ ਸਰਕਾਰ ਬਹੁਤ ਜ਼ੁਲਮ ਕਰ ਰਹੀ ਹੈ। ਮੈਂ ਇੱਥੇ ਮੋਰਚਰੀ 'ਚ ਆਇਆ, ਇੱਥੇ ਸਰੀਰ ਪਿਆ ਹੋਇਆ ਸਰਦਾਰ ਗਿਆਨ ਸਿੰਘ ਦਾ, ਜਿਹੜਾ ਗੁਰਦਾਸਪੁਰ ਦੇ ਪਿੰਡ ਘੁਮਾਣ ਦੇ ਕੋਲੋਂ ਹੈਗੇ ਆ। ਹੁਣ ਮੈਂ ਅੰਦਰ ਜਾ ਕੇ ਜੋ ਮੈਂ ਕੁਛ ਕਰ ਸਕਦਾ ਅੰਤਮ ਸਮੇਂ ਦੇ ਵਿੱਚ ਚਾਦਰ ਪਾਊਂਗਾ ਔਰ ਅਰਦਾਸ ਕਰੂੰਗਾ ਕਿ ਮਹਾਰਾਜ ਸੱਚੇ ਪਾਤਸ਼ਾਹ ਇਸ ਸ਼ਹੀਦ ਨੂੰ ਆਪਣੇ ਚਰਨਾਂ ਦੇ ਵਿੱਚ ਲਾਉਣ। ਤੇ ਆਰਟੀਕਲ 19 ਹੈ ਸੰਵਿਧਾਨ ਦੀ, ਉਹ ਸਾਡਾ ਹੱਕ ਹੈ ਉਹਦੇ ਮੁਤਾਬਕ ਕਿ ਅਸੀਂ ਅਮਨ ਪਸੰਦ ਤਰੀਕੇ ਦੇ ਨਾਲ ਮੁਜ਼ਾਹਰਾ ਕਰ ਸਕਦੇ ਹਾਂ ਜਾਂ ਕਿਤੇ ਬੈਠ ਸਕਦੇ ਹਾਂ। ਪਰ ਮੋਦੀ ਸਰਕਾਰ ਸੈਂਟਰ ਦੀ ਤੇ ਹਰਿਆਣੇ ਦੀ ਬੀਜੇਪੀ ਸਰਕਾਰ ਨੇ ਐ ਨਾਕੇ ਲਾਤੇ ਹੈ ਪੱਕੇ, ਜਿਵੇਂ ਪਾਕਿਸਤਾਨ ਦੀ ਫੌਜ ਨੇ ਆਉਣਾ ਹੁੰਦਾ। ਔਰ ਇਸ ਕਰਕੇ ਸਰ ਗਿਆਨ ਸਿੰਘ ਜ਼ਖਮੀ ਹੋਏ, ਉਹ ਪੂਰੇ ਹੋ ਗਏ ਹੈ। ਹੁਣ ਹਕੂਮਤ ਉਹਨਾਂ ਦਾ ਸਰੀਰ ਨਹੀਂ ਦੇ ਰਹੀ ਕਿ ਟਾਈਮ ਸਿਰ ਉਹਨਾਂ ਦਾ ਸੰਸਕਾਰ ਕੀਤਾ ਜਾਵੇ। ਇੱਕ ਜ਼ਿਮੀਂਦਾਰ ਦੇ ਸਿਰ ਦੇ ਵਿੱਚ ਗੋਲਾ ਲੱਗਿਆ, ਇੱਥੇ ਇਲਾਜ ਨਹੀਂ ਸੀ ਹੋ ਸਕਦਾ, ਉਸ ਨੂੰ ਪੀਜੀਆਈ ਦੇ ਵਿੱਚ ਭੇਜਿਆ ਹੈਗਾ।
ਔਰ ਕਰੀਬ 13 ਹੋਰ ਫੱਟੜ ਜ਼ਿਮੀਂਦਾਰ ਇੱਥੇ ਐਡਮਿਟ ਹੈਗੇ ਹੈ, ਜਿਨ੍ਹਾਂ ਨੂੰ ਅਸੀਂ ਮਿਲਣ ਆਏ ਹਾਂ ਤੇ ਦਰਸ਼ਨ ਕਰਨ ਆਏ ਹਾਂ ਕਿ ਇਹਨਾਂ ਨੇ ਬਹੁਤ ਜ਼ਿਆਦਾ ਵੱਡੀ ਕੁਰਬਾਨੀ ਕੀਤੀ ਹੈ। ਅਸੀਂ ਸਮਝਦੇ ਹਾਂ ਕਿ ਜਿਹੜਾ ਭਾਈ ਗਿਆਨ ਸਿੰਘ ਨੇ ਸੱਟਾਂ ਦੇ ਨਾਲ ਸਰੀਰ ਛੱਡਤਾ, ਇਹਦਾ ਪੰਜਾਬ ਗਵਰਨਮੈਂਟ ਕਤਲ ਦਾ ਕੇਸ ਹਰਿਆਣੇ ਦੀ ਸਰਕਾਰ ਦੇ ਉੱਤੇ ਕਰੇ ਤੇ ਜਿਹੜਾ ਹੋਮ ਮਿਨਿਸਟਰ ਹੈ ਹਰਿਆਣੇ ਦਾ, ਉਹਦਾ ਨਾਂ ਕੀ ਹੈ? ਚਿੱਬ ਹੈ, ਕੀ ਹੈ? ਵਿਜ। ਉਸ ਨੇ ਅੱਗ ਲਾਈ ਹੋਈ ਹੈ ਸਿੱਖਾਂ ਦੇ ਖਿਲਾਫ ਤੇ ਕਿਸਾਨਾਂ ਦੇ ਖਿਲਾਫ। ਉਹਦੇ ਉੱਤੇ ਜ਼ਰੂਰ ਐਕਸ਼ਨ ਹੋਣਾ ਚਾਹੀਦਾ ਔਰ ਇਹ ਬਿਲਕੁਲ ਗੈਰ ਸੰਵਿਧਾਨਿਕ ਗੱਲਾਂ ਕਰ ਰਹੇ ਹੈ। ਅੱਜ ਅਮਰੀਕਾ ਦੇ ਵਿੱਚ ਜਿਹੜੇ ਫੌਜ ਦੇ ਜਰਨੈਲ ਹੈ ਪਾਂਡੇ ਸਾਹਿਬ, ਉਹ ਵੀ ਗਏ ਹੋਏ ਹੈ। ਮੈਂ ਉੱਥੇ ਵੀ ਸਿੱਖਾਂ ਨੂੰ ਅਪੀਲ ਕਰਦਾ ਕਿ ਉਹਨਾਂ ਨੂੰ ਪੁੱਛੋ ਕਿ ਤੁਹਾਡਾ ਮੁਲਕ ਜ਼ਿਮੀਂਦਾਰਾਂ ਦੇ ਉੱਤੇ, ਬੇਗੁਨਾਹ ਦੇ ਉੱਤੇ ਕਿਉਂ ਇੰਨਾ ਜ਼ਬਰ ਕਰ ਰਿਹਾ ਹੈ। ਔਰ ਸਾਰੇ ਮੁਲਕਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਹਾਨੂੰ ਬੋਲਣਾ ਚਾਹੀਦਾ ਹੈ, ਕਿਉਂ ਕਰਕੇ ਇਹ ਤੋਂ ਵੱਡਾ ਜ਼ੁਲਮ, ਜਿਹੜੇ ਕਿਸਾਨ ਸਾਡਾ ਪੇਟ ਪਾਲਦੇ ਆ, ਤੁਹਾਨੂੰ ਸ਼ਾਇਦ ਪਤਾ ਨਹੀਂ ਹੈ ਕਿ ਸਭ ਤੋਂ ਜ਼ਿਆਦਾ ਕਣਕ ਤੇ ਦਾਲਾਂ ਰੂਸ ਤੇ ਯੂਕਰੇਨ ਦੇ ਇਲਾਕੇ ਦੇ ਵਿੱਚ ਹੁੰਦੀ ਹੈ।
ਠੀਕ ਹੈ ਜੀ। ਓਕੇ ਓਕੇ।
ਉਸ ਇਲਾਕੇ ਨੂੰ ਸਟੈਪਸ ਕਿਹਾ ਜਾਂਦਾ। 2 ਸਾਲਾਂ ਤੋਂ ਕਣਕ ਉੱਥੇ ਨਹੀਂ ਬੀਜੀ ਜਾ ਰਹੀ ਜੰਗ ਕਰਕੇ, ਇਸ ਕਰਕੇ ਅਨਾਜ ਦੀ ਬਹੁਤ ਘਾਟ ਹੈ। ਪਰ ਜਿਹੜੇ ਸਾਡੇ ਕਿਸਾਨਾਂ ਨੇ, ਹਰਿਆਣੇ ਤੇ ਪੰਜਾਬ ਦਿਆਂ ਨੇ ਇਹ ਕਣਕ ਤੇ ਝੋਨਾ ਪੈਦਾ ਕੀਤਾ, ਇਸ ਨੂੰ ਇਹ ਬੀਜੇਪੀ ਤੇ ਆਰਐਸਐਸ ਟਕੇ ਦਾ ਸਮਝਦੀ ਹੈ। ਇਹ ਲੋਕ ਜਮਾਖੋਰੀ ਕਰਦੇ ਹੈ, ਫਿਰ ਬਲੈਕ ਕਰਦੇ ਹੈ ਤੇ ਫਿਰ ਇਹ ਪੈਸਾ ਬਣਾਉਂਦੇ ਹੈ। ਇਹਨਾਂ ਦੇ ਨਾਲ ਚੱਲਣਾ, ਜਿਹੜੇ ਲੋਕ ਬੀਜੇਪੀ ਆਰਐਸਐਸ ਦੇ ਵਿੱਚ ਜਾ ਰਹੇ ਹੈ, ਜਿਹੜੇ ਸਲਾਹਾਂ ਕਰ ਰਹੇ ਆ ਬੀਜੇਪੀ ਦੇ ਵਿੱਚ ਜਾਣ ਦੀਆਂ, ਉਹਨਾਂ ਦਾ ਪੂਰਾ ਬਾਇਕਾਟ ਹੋਣਾ ਚਾਹੀਦਾ ਤੇ ਰਸਤੇ ਖੋਲ੍ਹਣੇ ਚਾਹੀਦੇ ਹੈ ਤੇ ਇਹਨਾਂ ਨੂੰ ਅਮਨ ਪਸੰਦ ਤਰੀਕੇ ਦੇ ਨਾਲ ਆਪਣਾ ਮੁਜ਼ਾਹਰਾ ਦਿੱਲੀ ਦੇ ਵਿੱਚ ਕਰ ਲੈਣਾ ਚਾਹੀਦਾ। ਇਹਨਾਂ ਦੀਆਂ ਜਿਹੜੀਆਂ ਮੰਗਾਂ ਹੈਗੀਆਂ ਬਹੁਤ ਥੋੜ੍ਹੀਆਂ ਕਿ ਜਿਹੜੇ ਜ਼ਿਮੀਂਦਾਰ ਖੁਦਕਸ਼ੀ ਕਰਕੇ ਪੂਰੇ ਹੋ ਗਏ ਹੈ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਫਿਰ ਜਿੰਨਾ ਵੀ ਕਰਜ਼ਾ ਹੈਗਾ ਉਹ ਮਾਫ ਕੀਤਾ ਜਾਏ। 1947 ਤੋਂ ਪਹਿਲਾਂ ਸਾਡੇ ਖੇਤੀਬਾੜੀ ਦੇ ਵਜ਼ੀਰ ਸੀਗੇ ਸਰ ਛੋਟੂ ਰਾਮ, ਉਹਨਾਂ ਨੇ ਸਾਰਾ ਜ਼ਿਮੀਂਦਾਰਾਂ ਦਾ ਕਰਜ਼ਾ ਮਾਫ ਕਰਤਾ ਸੀ, ਜਿਹਦੇ ਨਾਲ ਬਹੁਤ ਫਾਇਦਾ ਪੈਦਾਵਾਰ ਦੇ ਵਿੱਚ ਹੋਇਆ। ਔਰ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕੀਤਾ ਜਾਏ ਤੇ ਐਮਐਸਪੀ ਨੂੰ ਕਾਨੂੰਨੀ ਜਾਮਾ ਪਹਿਨਾਇਆ ਜਾਵੇ।
ਮਾਨ ਸਾਹਿਬ, ਕਿਵੇਂ ਵੇਖ ਰਹੇ ਹੋ ਜੀ, ਪੰਜਾਬ ਸਰਕਾਰ ਦਾ ਰੋਲ ਕਿਵੇਂ ਹੈ? ਕਿਉਂਕਿ ਇਹ ਸਾਰੀ ਜੋ ਕੁਝ ਵੀ ਹੋ ਰਿਹਾ, ਉਹ ਪੰਜਾਬ ਦੇ ਅੰਦਰ ਹੋ ਰਿਹਾ ਹੈਗਾ। ਪੰਜਾਬ ਦੇ ਅੰਦਰ ਆਂਸੂ ਗੈਸ ਦੇ ਗੋਲੇ ਆ ਰਹੇ, ਡਰੋਨ ਆ ਰਹੇ।
ਮੇਰਾ ਖਿਆਲ ਹੈ ਕਿ ਪੰਜਾਬ ਸਰਕਾਰ ਨੂੰ ਫੌਜਦਾਰੀ ਦੇ ਕੇਸ ਇੱਕਦਮ ਦਰਜ ਕਰ ਦੇਣੇ ਚਾਹੀਦੇ ਹੈ, ਜਿਵੇਂ ਭਾਈ ਗਿਆਨ ਸਿੰਘ ਇੱਥੇ ਪਏ ਹੋਏ ਹੈ, ਪੂਰੇ ਹੋ ਗਏ ਹੈ, ਕਤਲ ਦੇ ਕੇਸ ਤੇ 307 ਦੇ ਕੇਸ ਤੇ ਗੋਲਾਬਾਰੀ ਕਰਨ ਦੇ ਪੂਰੇ ਕੇਸ ਕਰਨੇ ਚਾਹੀਦੇ ਹੈ। ਇੱਥੇ ਸ਼ੰਭੂ ਦੇ ਪੁਲਿਸ ਸਟੇਸ਼ਨ ਤੇ ਜਾਂ ਨੇੜ ਦਾ ਜਿਹੜਾ ਪੁਲਿਸ ਸਟੇਸ਼ਨ ਉੱਥੇ ਦਰਜ ਕਰੇ ਸਰਦਾਰ ਭਗਵੰਤ ਸਿੰਘ।
ਮਾਨ ਸਾਹਿਬ, ਕਿਵੇਂ ਦੀ ਬਾਰਡਰ ਤੇ ਸਿਚੁਏਸ਼ਨ ਹੈ? ਕਿਉਂਕਿ ਦੋਨੋਂ ਪਾਸੇ, ਜਿਵੇਂ ਪਾਕਿਸਤਾਨ ਵਾਲੇ ਪਾਸੇ ਕੰਡਿਆਲੀ ਤਾਰ, ਇਸ ਪਾਸੇ ਕੰਡਿਆਲੀ ਤਾਰ, ਸਰਕਾਰ ਦੀ ਮਨਸ਼ਾ ਕੀ ਹੈ ਕਿ ਪੰਜਾਬ ਦੇ ਅੰਦਰ ਹੀ 2000 ਤੋਂ ਵੱਧ ਆਂਸੂ ਗੈਸ ਦੇ ਗੋਲੇ ਛੱਡੇ ਜਾ ਰਹੇ? ਕਿਵੇਂ ਦੀ ਮਨਸ਼ਾ ਲੱਗਦੀ ਤੁਹਾਨੂੰ ਸੈਂਟਰ ਸਰਕਾਰ ਦੀ?
ਉਹਨਾਂ ਦੀ ਮਨਸ਼ਾ ਹੈਗੀ ਹੈ ਕਿ ਪੰਜਾਬ, ਜੰਮੂ ਕਸ਼ਮੀਰ, ਲਦਾਖ, ਹਰਿਆਣੇ ਦੇ ਦੋ ਜ਼ਿਲ੍ਹੇ ਚੰਬਾ ਤੇ ਕਾਂਗੜਾ ਹਿੰਦੁਸਤਾਨ ਦੇ ਨਕਸ਼ੇ ਤੋਂ ਟੁੱਟ ਚੁੱਕੇ ਹੈ। ਤੇ ਜੇ ਮੇਰੇ ਕੋਲੇ ਅੱਜ ਫਤਵਾ ਹੁੰਦਾ, ਜਿਵੇਂ ਮੁਜੀਬੁਰ ਰਹਿਮਾਨ ਦਾ ਸੀਗਾ ਜਦੋਂ ਬੰਗਲਾਦੇਸ਼ ਬਣਿਆ, ਉਹਦੇ ਕੋਲੇ ਮੱਤ ਸਭ ਤੋਂ ਜ਼ਿਆਦਾ ਸੀ, ਪਰ ਜਿਹੜਾ ਲਹਿੰਦੇ ਵੱਲ ਦਾ ਪਾਕਿਸਤਾਨ ਸੀ ਉਸ ਨੇ ਉਹਨਾਂ ਨੂੰ ਪ੍ਰਾਈਮ ਮਿਨਿਸਟਰ ਨਹੀਂ ਬਣਨ ਦਿੱਤਾ। ਉਹਨਾਂ ਨੇ ਬਗਾਵਤ ਦੀ ਕਾਲ ਦੇਤੀ ਤੇ ਬੰਗਲਾਦੇਸ਼ ਪੈਦਾ ਹੋ ਗਿਆ। ਅੱਜ ਜੇ ਆਪਣੇ ਬੰਦੇ ਬੰਦੇ ਦੇ ਪੁੱਤ ਬਣਦੇ, ਝਾੜੂ ਨੂੰ ਨਾ ਵੋਟਾਂ ਪਾਉਂਦੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਪਾਉਂਦੇ, ਅੱਜ ਮੈਂ ਵੀ ਆਜ਼ਾਦੀ ਦਾ ਐਲਾਨ ਕਰ ਸਕਦਾ ਸੀ ਔਰ ਕਰ ਦੇਣਾ ਸੀ।
ਮਾਨ ਸਾਹਿਬ, ਸੈਂਟਰ ਸਰਕਾਰ ਵੱਲੋਂ ਲਗਾਤਾਰ ਹੀ ਮੰਤਰੀਆਂ ਦੀ ਮੀਟਿੰਗ ਚੱਲ ਰਹੀ ਹੈ, ਐਤਵਾਰ ਦਾ ਤੱਕ ਦਾ ਟਾਈਮ ਦਿੱਤਾ, ਤੁਹਾਨੂੰ ਲੱਗਦਾ ਕੋਈ ਨਾ ਕੋਈ ਹੱਲ ਨਿਕਲ ਸਕਦਾ ਹੈ?
ਨਹੀਂ, ਇਹ ਟਾਈਮ ਬਿਲਕੁਲ ਫਜ਼ੂਲ ਕਰ ਰਹੀ ਹੈ। ਕਿਸਾਨਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਹੈ। ਕਿਸਾਨਾਂ ਨੂੰ ਜਿਵੇਂ ਵੀ ਹੈ ਬਗੈਰ ਜਿੱਥੇ ਬੈਰੀਅਰ ਲੱਗੇ ਹੈ ਅਗਾਂਹ ਐਡਵਾਂਸ ਕਰਨਾ ਚਾਹੀਦਾ। ਉਹਨਾਂ ਕੋਲੇ ਚੰਗੇ ਟਰੈਕਟਰ ਹੈ, ਸਾਰਾ ਕੁਝ ਹੈਗਾ, ਸੜਕਾਂ ਤੋਂ ਲੈ ਕੇ ਖੇਤੋਂ ਖੇਤੀ ਅੱਗੇ ਨੂੰ ਵਧਣਾ ਚਾਹੀਦਾ।
ਦਿੱਲੀ ਜਾਣਾ ਚਾਹੁੰਦੇ ਹੋ ਤੁਸੀਂ? ਕਹਿੰਦੇ ਕਿਸਾਨ ਦਿੱਲੀ ਜਾਣਾ।
ਕੀ ਲੈ ਕੇ ਜਾਣਾ ਚਾਹੀਦਾ?
ਦਿੱਲੀ ਜਾਣਾ ਚਾਹਤੇ ਤੁਸੀਂ ਕਹਿੰਦੇ ਹੋ ਕਿ ਕਿਸਾਨ ਨੂੰ ਦਿੱਲੀ ਜਾਣਾ ਚਾਹੀਦਾ ਹੈ।
ਉਹ ਤਾਂ ਉਹਨਾਂ ਦੀ ਮਨਸ਼ਾ ਹੈ, ਉਹਨਾਂ ਦਾ ਨਿਸ਼ਾਨਾ ਹੀ ਦਿੱਲੀ ਹੈ। ਜੇ ਦਿੱਲੀ ਨਾ ਪਹੁੰਚ ਸਕੇ ਤਾਂ ਫਿਰ ਮੋਰਚਾ ਫੇਲ ਹੋ ਜਾਊਗਾ। ਐ ਤਾਂ ਨਹੀਂ ਨਾ ਆਪਾਂ ਚਾਹੁੰਦੇ ਕਿ ਮੋਰਚਾ ਫੇਲ ਹੋ ਜਾਏ।